ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਤੇ ਹਾਜ਼ਰ ਆਪਾਂ ਤੁਹਾਡੇ ਲਈ ਅਗਲੀ ਕਲਾਸ ਲੈ ਕੇ ਪੇਂਟਿੰਗ ਦੀ। ਮੈਂ ਤੁਹਾਨੂੰ ਅੱਜ ਰੋਜ਼ ਦਾ ਫਲਾਵਰ ਹੈ ਜਿਹੜਾ ਉਹ ਸਿਖਾਉਂਗੀ, ਸਿੰਪਲ ਜਿਹਾ, ਬਾਕੀ ਜਿਹੜੇ ਜ਼ਿਆਦਾ ਹਨਾ ਔਖੇ ਉਹ ਬਾਅਦ ਚ ਸਿਖਾਉਂਗੀ। ਮੈਂ ਤੁਹਾਨੂੰ ਅੱਜ ਸਿੰਪਲ ਜਿਹਾ ਸਿਖਾ ਰਹੀ ਹਾਂ। ਪਹਿਲਾਂ ਤੁਸੀਂ ਪਤਾ ਕੀ ਕਰਨਾ, ਬਰੱਸ਼ ਲੈਣਾ ਦੋ ਨੰਬਰ, ਤੇ ਤੁਸੀਂ ਨਾ ਪਾਣੀ ਲੈਣਾ ਗਾ ਬਰੱਸ਼ ਦੇ ਉੱਪਰ, ਸਿੰਪਲ ਪਾਣੀ ਲੈ ਕੇ ਇਸ ਤਰ੍ਹਾਂ ਗਿੱਲਾ ਕਰ ਲੈਣਾ। ਆਪਾਂ ਜਿਵੇਂ ਵੀ ਫਲਾਵਰ ਨੂੰ ਜਿਹੜੀ ਸ਼ੇਪ ਦੇਣੀ ਉਹਦੇ ਹਿਸਾਬ ਨਾਲ ਆਪਾਂ ਗਿੱਲਾ ਕਰ ਲਾਂਗੇ ਥੋੜ੍ਹਾ ਜਿਹਾ ਇਸ ਤਰ੍ਹਾਂ, ਠੀਕ ਆ। ਤੇ ਫਿਰ ਆਪਾਂ ਕਲਰ ਲਵਾਂਗੇ, ਪਿੰਕ ਕਲਰ ਲੈਤਾ ਮੈਂ, ਡਾਰਕ ਪਿੰਕ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਸਰਕਲ ਦੇ ਵਿੱਚ ਹੀ ਜਿਹੜਾ ਵੀ ਆਪਾਂ ਪਾਣੀ ਦਾ ਲਗਾਇਆ ਸੀ ਉਹਦੇ ਵਿੱਚ ਇਸ ਤਰ੍ਹਾਂ ਬਰੱਸ਼ ਨੂੰ ਰਾਊਂਡ ਹੀ ਘੁਮਾਉਣਾ ਹੈਗਾ, ਠੀਕ ਹੈ। ਗਿੱਲਾ ਰੱਖਣਾ ਥੋੜ੍ਹਾ ਜਿਹਾ ਤੁਸੀਂ, ਇਹ ਮਿਕਸਿੰਗ ਜਿਹੀ ਵਾਲਾ ਫਲਾਵਰ ਬਣੂਗਾ ਇਹ, ਮਿਕਸਿੰਗ ਜਿਹਾ, ਠੀਕ ਹੈ। ਮਿਕਸਿੰਗ ਕਰ ਦੇਣੀ ਹੈ ਇਹਦੀ ਇਸ ਤਰ੍ਹਾਂ ਬਰੱਸ਼ ਨੂੰ ਸਟ੍ਰੇਟ ਰੱਖ ਕੇ। ਹੁਣ ਆਪਾਂ ਬਲੈਕ ਕਲਰ ਲੈਣਾ ਥੋੜ੍ਹਾ ਜਿਹਾ, ਜਸਟ ਵੀ ਹਨਾ ਇਹਦੀ ਇੱਕ ਕੋਰਨਰ ਤੇ ਜਿਹੜਾ ਲੱਗ ਜੇ ਬਰੱਸ਼ ਤੇ। ਆ ਦੇਖੋ ਇਸ ਤਰ੍ਹਾਂ ਲਵਾਂਗੇ, ਬਿਲਕੁਲ ਥੋੜ੍ਹਾ ਜਿਹਾ ਇੱਥੇ ਲਗਾਵਾਂਗੇ ਇਹਦੇ ਸੈਂਟਰ ਦੇ ਵਿੱਚ। ਬਰੱਸ਼ ਨੂੰ ਸਾਫ਼ ਕਰ ਲਾਂਗੇ ਥੋੜ੍ਹਾ, ਜ਼ਿਆਦਾ ਨਾ ਹੋ ਜੇ। ਸਾਫ਼ ਕਰਕੇ ਇਹਨੂੰ ਇਸ ਤਰ੍ਹਾਂ ਮਿਕਸ ਕਰ ਦਾਂਗੇ। ਇਸ ਇਸ ਤੋਂ ਬਾਅਦ ਆਪਾਂ ਵਾਈਟ ਕਲਰ ਲੈਣਾ, ਓਨਲੀ ਵਾਈਟ। ਬਰੱਸ਼ ਨੂੰ ਸਾਫ਼ ਕਰਕੇ ਵਾਈਟ ਕਲਰ ਲੈਣਾ ਤੁਸੀਂ, ਬਰੱਸ਼ ਦੇ ਇੱਕ ਸਾਈਡ ਤੇ ਲੈ ਲਿਓ ਤੇ ਇਹਨੂੰ ਇਸ ਤਰ੍ਹਾਂ ਰਾਊਂਡ ਉੱਪਰ ਲਗਾ ਦੇਣਾ ਗਾ।
ਮਿਕਸਿੰਗ ਜਿਹੀ ਕਰ ਦੇਣੀ ਆ ਵੀ ਅਲੱਗ ਜੇ ਨਾ ਲੱਗੇ ਵਾਈਟ। ਗਿੱਲਾ ਗਾ ਇਹ ਤਾਂ ਵੈਸੇ ਵੀ ਮਿਕਸ ਹੋ ਹੀ ਜਾਊਗਾ, ਇੱਕ ਦੋ ਵਾਰ ਉੱਪਰ ਐਵੇਂ ਮਾਰ ਲਿਓ ਤੁਸੀਂ। ਫਿਰ ਇਹਦੇ ਵਿੱਚ ਲਵਾਂਗੇ ਆਪਾਂ, ਇੱਥੇ ਪੈਟਲ ਜਿਹੀ ਬਣਾਵਾਂਗੇ, ਠੀਕ ਹੈ। ਇਸ ਤਰ੍ਹਾਂ ਦੀ ਮਿਕਸਿੰਗ ਜਿਹੀ ਕਰ ਦਾਂਗੇ ਵਿੱਚ ਵੀ ਅਲੱਗ ਜਿਹੇ ਨਾ ਲੱਗੇ। ਫਿਰ ਆਪਾਂ ਆਹ ਵਾਲੀ ਜਿਹੜੀ ਚੀਜ਼ ਹੈ ਇਹਦੀ ਇੱਥੋਂ ਲੈ ਕੇ ਇਸ ਤਰ੍ਹਾਂ ਪੱਤੀਆਂ ਨੇ ਮੁੜੀਆਂ ਹੋਈਆਂ, ਸ਼ੇਪ ਤੁਸੀਂ ਆਪਦੇ ਹਿਸਾਬ ਨਾਲ ਕੋਈ ਹੋਰ ਵੀ ਦੇ ਸਕਦੇ ਹੋਗੇ, ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਸ਼ੇਪ ਤਾਂ ਨਾ ਫੁੱਲ ਨੂੰ ਤੁਸੀਂ ਕਿਵੇਂ ਦੀ ਦੇਣੀ ਹੈਗੀ। ਠੀਕ ਹੈ। ਹੁਣ ਆਪਾਂ ਇਹਦੇ ਪੈਟਲਸ ਲਗਾਵਾਂਗੇ ਪਾਣੀ ਵਾਲੀਆਂ ਦੋ ਕਲਰ ਦੀਆਂ, ਗ੍ਰੀਨ ਤੇ ਯੈਲੋ ਕਲਰ ਮਿਕਸ ਕਰਕੇ। ਬਰੱਸ਼ ਨੂੰ ਵਾਸ਼ ਕਰਾਂਗੇ ਤੇ ਪਾਣੀ ਲਵਾਂਗੇ ਬਰੱਸ਼ ਦੇ ਉੱਪਰ। ਪਾਣੀ ਨਾਲ ਤੁਸੀਂ ਇਸ ਤਰ੍ਹਾਂ ਪੈਟਲਸ ਬਣਾ ਲੈਣੀਆਂ ਨੇ, ਠੀਕ ਆ। ਗ੍ਰੀਨ ਕਲਰ ਲਵਾਂਗੇ, ਜ਼ਿਆਦਾ ਆਪਾਂ ਵੀ ਇਹ 'ਚ ਪਾਣੀ ਨਹੀਂ ਮਿਕਸ ਕਰਨਾ ਹੈਗਾ ਜਦੋਂ ਕਲਰ ਲਵਾਂਗੇ, ਕਿਉਂਕਿ ਇਹ ਆਪਾਂ ਪਾਣੀ ਨੀਚੇ ਲਗਾ ਤੇ ਆਪਣੇ ਆਪ ਫੈਲ ਜੂਗਾ। ਇਸ ਤਰ੍ਹਾਂ। ਹੁਣ ਆਪਾਂ ਇਹ 'ਚ ਯੈਲੋ ਦੀ ਮਿਕਸਿੰਗ ਕਰ ਦਾਂਗੇ।
ਜਾਂ ਤੁਸੀਂ ਯੈਲੋ ਰੱਖਣੀਆਂ ਨੇ ਜਾਂ ਗ੍ਰੀਨ, ਹੈ ਨਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਜ਼ਿਆਦਾ ਗ੍ਰੀਨ ਰੱਖਣੀ ਤਾਂ ਤੁਸੀਂ ਯੈਲੋ ਘੱਟ ਲੈ ਲਓ ਅਤੇ ਗ੍ਰੀਨ ਜ਼ਿਆਦਾ ਲਗਾ ਲਓ। ਇਸ ਤਰ੍ਹਾਂ ਦੀ ਮਿਕਸਿੰਗ ਕਰ ਦਿੰਦੀ। ਜਿਹੜੇ ਇਹ ਵਾਲਾ ਪਾਣੀ ਵਾਲਾ ਕਲਰ ਹੁੰਦਾ ਨਾ, ਵਾਟਰ ਫਲਾਵਰ ਆਪਾਂ ਬਣਾਉਂਦੇ ਆ, ਅਤੇ ਇਹ ਕਦੇ ਵੀ ਲਹਿੰਦਾ ਨਹੀਂ ਹੈਗਾ ਗਾ ਕੱਪੜੇ ਤੋਂ ਵੀ, ਇਹ ਨਾ ਹਾਰਡ ਨਹੀਂ ਹੁੰਦਾ ਜ਼ਿਆਦਾ, ਸੋਫਟ ਜਿਹਾ ਰਹਿੰਦਾ ਗਾ ਇਹ। ਇਸ ਤਰ੍ਹਾਂ ਦੀ ਆਪਾਂ ਸ਼ੇਪ ਬਣਾ ਦਾਂਗੇ। ਠੀਕ ਆ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਵਾਚ ਕਰਨ ਲਈ।